ਬਲਾਕ ਭੁੰਦੜਹੇੜੀ ਦੇ ਪਿੰਡ ਫਰੀਦਪੁਰ ਵਿਖੇ ਅੱਜ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਪੰਚਾਇਤ ਮਹਿਕਮਾ 68 ਸਾਲ ਪੁਰਾਣੇ ਚਲੇ ਆ ਰਹੇ ਸ਼ਾਮਲਾਤ ਜ਼ਮੀਨ ਦੇ ਕਬਜ਼ੇ ਨੂੰ ਛੁਡਾਉਣ ਲਈ ਤਹਿਸੀਲਦਾਰ ਜਸਪਾਲ ਸਿੰਘ ਬਰਾੜ, ਨਾਇਬ ਤਹਿਸੀਲਦਾਰ ਕਰਮਜੀਤ ਸਿੰਘ, DDPO Surinder Singh Dhillon, BDPO Sukhjinder Singh Tiwana, DSP Gurdev Singh Dhariwal ਅਤੇ ਜਸਵਿੰਦਰ ਸਿੰਘ ਟਿਵਾਣਾ, ਥਾਣਾ ਮੁਖੀ ਜੁਲਕਾ ਗੁਰਪ੍ਰੀਤ ਸਿੰਘ ਭਿੰਡਰ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਪਹੁੰਚੇ ਅਤੇ ਸ਼ਾਂਤੀਮਈ ਢੰਗ ਨਾਲ ਕਬਜ਼ੇ ਦੀ ਕਾਰਵਾਈ ਨੂੰ ਪੰਚਾਇਤ ਅਤੇ ਮਾਲ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲ ਕੇ ਸਿਰੇ ਚਾੜ੍ਹਿਆ।
ਮੈਂ ਕਬਜ਼ਾ ਫਰੀਦਪੁਰ ਦਾ ਲੈ ਰਿਹਾ।
ਹਾਂਜੀ।
ਇਹਦੇ 'ਚ 24 ਏਕੜ ਦੇ, 24-25 ਏਕੜ ਦੇ ਕਰੀਬ ਜਿਹੜੇ ਹੈਗੇ ਕਬਜ਼ਾ ਵਾਰੰਟ ਜਾਰੀ ਹੋਏ ਹੋਏ ਸੀਗੇ ਤੇ ਉਹਨਾਂ ਦਾ ਅਸੀਂ ਕਬਜ਼ਾ ਲਿਆ।
ਅੱਛਾ।
ਉਹਨਾਂ ਵਿੱਚੋਂ ਦੋ ਕੁ ਬੰਦਿਆਂ ਨੇ ਹੈਗੀ ਆ ਸਾਨੂੰ ਸਟੇ ਜਾਂ ਸਟੇਟਸ ਕੋ ਦਿਖਾਈ ਆ। ਜਿਨ੍ਹਾਂ ਦੀ ਕੋਰਟ ਵੱਲੋਂ ਸਟੇਟਸ ਕੋ ਆ ਤੇ ਉਹਨਾਂ ਨੂੰ ਅਸੀਂ ਅੱਜ ਕਬਜ਼ਾ ਨਹੀਂ ਲਾਵਾਂਗੇ, ਸਟੇ ਵਕੇਟ ਕਰਾ ਕੇ ਉਹ ਤੋਂ ਬਾਅਦ ਕਬਜ਼ਾ ਕਾਰਵਾਈ ਫਿਰ ਕਰਾਂਗੇ।
ਹਾਂਜੀ। ਠੀਕ।
55 ਕਨਾਲ 2 ਮਰਲੇ ਦਾ ਅਸੀਂ ਕਬਜ਼ਾ ਲੈ ਲਾਂਗੇ। ਆ ਹੁਣ ਅਸੀਂ ਦੂਜੀ ਤੀਜੀ ਜਗ੍ਹਾ ਆਏ ਹਾਂ, ਬਾਕੀ ਰਹਿੰਦੇ ਨੇ, ਅਸੀਂ ਜਾ ਰਹੇ ਹਾਂ।
ਅੱਛਾ।
ਤੇ ਹੁਣ ਧੱਕਾ ਕਰਨ ਡਏ ਨੇ ਸਾਡੇ ਨਾਲ, ਸਾਰਾ ਪਿੰਡ ਇੱਕ ਦਾ ਹੋ ਗਿਆ।
ਬਹੁਤ ਤੱਕ ਐਡੇ ਐਡੇ ਮੁੱਢ ਪੁੱਟ ਪੁੱਟ ਕੇ ਤੇ ਅਸਾਂ ਪੈਲੀ ਬਣਾਈ ਤੇ
ਨਦੀ
ਠੀਕ ਹੈ।
ਕਿੱਕਰਾਂ ਦੇ ਕੰਡੇ ਇੰਨੇ ਨੇ, ਪੈਰ ਇਹਨਾਂ ਦੇ ਵਿੱਝ ਜਾਣੇ।
ਜਿਉਂ ਆਏ ਆ ਪਾਕਿਸਤਾਨ ਉਦੋਂ ਇੱਥੇ ਹੀ ਆ ਅਸੀਂ,
ਵੰਡ ਤੋਂ ਬਾਅਦ
ਤੇ ਇੱਥੇ ਸਾਂ ਉਹ
ਹੋਰ ਪੈਲੀ ਵੀ ਨਾ ਬਣਾਈ ਕੋਈ।
ਉਦੋਂ ਦੇ
ਬੇਟੇ ਚਾਰ ਪੂਰੇ ਹੋ ਗਏ ਨੇ ਇਹਨਾਂ ਝਗੜਿਆਂ 'ਚ ਹੀ।
ਇਹ ਸੁੱਖ ਨਾਲ ਚੌਥੀ ਪੀੜ੍ਹੀ ਚ ਆ ਹੁਣ ਅਸੀਂ।
ਇਹਦਾ ਪਿਓ
ਸਾਰਾ ਪਿੰਡ ਇੱਕ ਦਾ ਹੀ ਹੋ ਗਿਆ ਏ।
ਇੱਕ ਦਾ ਹੀ ਹੋ ਗਿਆ ਹੁਣ।
ਚਮਾਰ ਕੀ, ਜੱਟ ਕੀ, ਖੱਤਰੀ ਕੀ, ਉਹ ਆਂਦੇ ਨੇ ਵੀ ਇਹਨਾਂ ਥੱਲੇ ਪੈਲੀ ਕਢਾ ਦੇਣੀ ਹੈ, ਪੈਲੀ ਕਢਾ ਦੇਣੀ ਬਸ।
ਆਹ ਪੈਲੀ ਕਢਾ ਲਈ।
ਹਾਂ।
ਅੱਜ ਜੀ ਤਗੜਾ ਕਾਵਲਾ ਲੈ ਕੇ ਆ ਗਏ ਨੇ ਕਬਜ਼ਾ ਲੈਣ ਵਾਸਤੇ। ਇਹ ਪੰਚਾਇਤ ਹੀ ਅੱਜ ਜਾਏ ਜੀ 100 ਬੰਦਾ।
60-100 ਬੰਦਾ ਤਾਂ ਪੁਲਿਸ ਆ ਗਈ ਏ।
ਵੀ
ਅਸੀਂ ਕੀ ਕਰਨਾ, ਅਸੀਂ ਤਾਂ ਮੰਗਤੇ ਬਣ ਜਾਂਗੇ।
ਫਿਰ ਕੀ ਕਰਨਾ ਹੈ ਜੀ? ਹਾਂਜੀ।
ਤੇ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਕਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ Doctor Bobby Singh, skin specialist, PGI Chandigarh ਹਰ ਸ਼ਨੀਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।